ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 8 ਨਵੰਬਰ ਨੂੰ ਜਿਹੜੀ ਵੰਦੇ ਭਾਰਤ ਟਰੇਨ ਚੱਲੀ ਆ, ਉਹ ਬਰਨਾਲਾ ਤਪਾ ਨਾ ਰੁਕਣ ਕਾਰਨ ਜਿੱਥੇ ਵਪਾਰੀ ਵਰਗ ਦੇ ਵਿੱਚ ਬਹੁਤ ਹੀ ਵੱਡਾ ਰੋਸ ਹੈਗਾ, ਉੱਥੇ ਹੀ ਭਾਜਪਾ ਜਿਹੜੀ ਆਗੂ ਹੈਗੀ ਉਹ ਵੀ ਚੁੱਪ ਆ ਗਈ, ਕਿਉਂਕਿ ਜਿਹੜਾ ਵਪਾਰੀ ਵਰਗ ਆ ਸ਼ਹਿਣਾ, ਭਦੌੜ, ਤਪਾ ਮੰਡੀ, ਬਰਨਾਲਾ ਦਾ, ਉਹਨੇ ਵੀ ਉਸ ਟ੍ਰੇਨ ਦਾ ਲਾਹਾ ਲੈਣਾ ਸੀਗਾ। ਪਰੰਤੂ ਜਿਹੜੇ ਇੱਥੋਂ ਦੇ ਸਾਡੇ ਮੈਂਬਰ ਪਾਰਲੀਮੈਂਟ ਹੈਗੇ ਮੀਤ ਹੇਅਰ ਜੀ, ਉਹ ਵੀ ਪਿਛਲੇ ਦਿਨਾਂ ਤੋਂ ਦਾਅਵੇ ਕਰ ਰਹੇ ਸਨ ਕਿ ਉਹ ਟ੍ਰੇਨ ਦਾ ਰੁਕਣਾ ਯਕੀਨੀ ਆ, ਵੀ ਸਾਡੀ ਕੇਂਦਰ ਸਰਕਾਰ ਦੇ ਕਈ ਮੰਤਰੀਆਂ ਨਾਲ ਗੱਲ ਵੀ ਹੋ ਚੁੱਕੀ ਆ। ਪਰ ਅੱਜ ਟ੍ਰੇਨ ਨਾ ਰੁਕਣ ਕਾਰਨ ਬਹੁਤ ਹੀ ਵਪਾਰੀ ਵਰਗ, ਆਮ ਕਿਸਾਨ ਮਜ਼ਦੂਰ ਵਰਗ ਦੇ ਵਿੱਚ ਬਹੁਤ ਹੀ ਰੋਸ ਦੇਖਣ ਨੂੰ ਮਿਲ ਰਿਹਾ ਹੈਗਾ। ਹਰ ਇੱਕ ਰੋਸ ਪ੍ਰਗਟ ਕਰ ਰਿਹਾ ਕਿ ਟ੍ਰੇਨ ਨਹੀਂ ਰੁਕੀ, ਪਰੰਤੂ ਜਿਹੜੇ ਕੇਂਦਰ ਸਰਕਾਰ ਨਾਲ ਸੰਬੰਧਿਤ ਆਗੂ ਆ ਉਹ ਵੀ ਚੁੱਪ ਬੈਠੇ ਆ, ਕਿਉਂਕਿ ਵਪਾਰੀ ਵਰਗ ਆ ਜਿਹੜਾ ਪੂਰੀ ਤਰ੍ਹਾਂ ਅੱਜ ਨਿਰਾਸ਼ ਹੋ ਗਿਆ। ਜੇਕਰ ਟ੍ਰੇਨ ਰੁਕਦੀ ਤਾਂ ਅੱਜ ਵਪਾਰੀ ਵਰਗ ਨੇ ਥਾਂ ਥਾਂ ਲੱਡੂ ਵੰਡਣੇ ਸੀਗੇ। ਇਹ ਵੀ ਜ਼ਿਲ੍ਹੇ ਬਰਨਾਲੇ ਨਾਲ ਇੱਕ ਵੱਡਾ ਵਿਤਕਰਾ ਗਾ, ਜਿਸ ਦਾ ਰੋਸ ਵਪਾਰੀ ਵਰਗ ਕਰ ਰਿਹਾ ਗਾ। ਬਰਨਾਲੇ ਸਟੇਸ਼ਨ ਤੇ ਵੀ ਕੀਤਾ ਗਾ ਤੇ ਤਪਾ ਮੰਡੀ ਅਤੇ ਹੋਰ ਥਾਵਾਂ ਤੇ ਪਿੰਡਾਂ ਵਿੱਚ ਵੀ ਕਰ ਰਹੇ ਨੇ। ਇਸ ਲਈ ਜਿਹੜੀ ਸਰਕਾਰ, ਕੇਂਦਰ ਸਰਕਾਰ ਦੀ ਇਹ ਘਟੀਆ ਨੀਤੀ ਆ, ਇਹ ਬਹੁਤ ਹੀ ਨਿੰਦਣਯੋਗ ਹੈਗੀ। ਅੱਜ ਪਾਰਲੀਮੈਂਟ ਮੈਂਬਰ ਆ ਜਿਹੜੇ ਗੁਰਮੀਤ ਮੀਤ ਹੇਅਰ ਜੀ, ਉਹ ਵੀ ਕਹਿ ਰਹੇ ਨੇ ਕਿ ਅਸੀਂ ਟ੍ਰੇਨ ਨਾ ਰੁਕਣ ਕਾਰਨ 1 ਦਸੰਬਰ ਤੋਂ ਸਟੇਸ਼ਨ ਤੇ ਰੋਸ ਪ੍ਰਗਟ ਕਰਾਂਗੇ। ਉਹ ਜਦੋਂ ਸੱਪ ਲੰਘ ਗਿਆ, ਹੁਣ ਲੀਹਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਗਾ ਵਪਾਰੀ ਵਰਗ ਨਾਲ ਸਿਆਸਤ ਕਰਨ ਦਾ। ਮੈਂ ਸਾਡੇ ਪੰਜਾਬ ਸਰਕਾਰ ਦੀ ਵੀ ਇਸ ਜਿਹੜੀ ਕਾਰਗੁਜ਼ਾਰੀ ਉਹਦੀ ਬਹੁਤ ਹੀ ਜ਼ਿਆਦਾ ਨਿੰਦਿਆ ਕਰਦਾ ਕਿ ਉਹਨਾਂ ਨੇ ਟ੍ਰੇਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਾਰਾ ਆਪਦਾ ਜਿਹੜਾ ਉਹਨਾਂ ਨਾਲ ਗੱਲਬਾਤ ਕਰਕੇ ਟ੍ਰੇਨ ਦਾ ਰੁਕਣਾ ਯਕੀਨੀ ਬਣਾਉਣਾ ਸੀਗਾ। ਅੱਜ ਇਹ ਜਿਹੜੀ ਸਰਕਾਰ ਆ, ਇਹ ਵੀ ਲੋਕਾਂ ਲਈ ਹਾਸਾ ਬਣ ਕੇ ਰਹਿ ਗਈ ਵੀ ਇਹ ਸਰਕਾਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ, ਚਾਹੇ ਹੋਰ ਸਰਕਾਰ ਨਾਲ ਸੰਬੰਧਿਤ ਨੁਮਾਇੰਦੇ ਸੀ, ਉਹ ਵਾਰੀ-ਵਾਰੀ ਇਹ ਗੱਲ ਕਹਿ ਰਹੇ ਸੀਗੇ ਕਿ ਜਿਹੜੀ ਟ੍ਰੇਨ ਆ ਉਹ ਰੁਕੂਗੀ, ਪਰੰਤੂ ਨਾ ਰੁਕਣ ਕਾਰਨ ਅੱਜ ਵਪਾਰੀ ਵਰਗ ਨਿਰਾਸ਼ ਆ। ਲੋਕਾਂ ਦੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਜਿਹੜਾ ਰੋਸ ਹੈਗਾ ਅੱਜ ਉਹ ਦੇਖਣ ਨੂੰ ਪਿੰਡਾਂ ਵਿੱਚ ਮਿਲਿਆ ਗਾ ਤੇ ਆਉਣ ਵਾਲੇ ਸਮੇਂ ਵਿੱਚ ਇਹ ਟ੍ਰੇਨ ਆ ਜਿਹੜੀ ਨਾ ਰੁਕਣ ਕਾਰਨ ਹੋਰ ਜਿਹੜੀਆਂ ਜਥੇਬੰਦੀਆਂ ਉਹ ਵੀ ਆਪਦਾ ਰੋਸ ਪ੍ਰਗਟ ਕਰਨਗੀਆਂ, ਟ੍ਰੇਨ ਰੁਕਣ ਲਈ ਯਕੀਨੀ ਬਣਾਉਣਗੀਆਂ। ਸਾਰਿਆਂ ਦਾ ਫਰਜ਼ ਬਣਦਾ ਸੀਗਾ ਕਿ ਕੇਂਦਰ ਸਰਕਾਰ ਨਾਲ ਜਿਹੜੇ ਸੰਬੰਧਿਤ ਆਗੂ ਆ ਉਹ ਆਪਣੀ ਲੀਡਰਸ਼ਿਪ ਨਾਲ ਗੱਲ ਕਰਦੇ, ਟ੍ਰੇਨ ਰੁਕਣ ਨੂੰ ਯਕੀਨੀ ਬਣਾਉਂਦੇ, ਤਾਂ ਕਿ ਜਿਹੜਾ ਵਪਾਰ, ਸਾਡੇ ਵਪਾਰੀ ਵਰਗ ਆ, ਛੋਟੇ ਵਪਾਰੀ, ਵੱਡੇ ਵਪਾਰੀ, ਉਹਨਾਂ ਦੇ ਕਾਰੋਬਾਰ ਵਿੱਚ ਹੋਰ ਵੀ ਵਾਧਾ ਹੁੰਦਾ। ਕਿੱਥੇ ਵਪਾਰੀ ਵਰਗ ਨੂੰ ਇਹਦਾ ਬਹੁਤ ਹੀ ਵੱਡਾ ਨੁਕਸਾਨ ਪਹੁੰਚਿਆ ਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।